ਪਿਛਲੇ ਕੁਝ ਦਿਨਾਂ ਵਿੱਚ ਹੋਲੀ ਅਤੇ ਉਝ ਨਦੀਆਂ ਦੇ ਭਿਆਨਕ ਪਾਣੀ ਨੇ ਪਠਾਨਕੋਟ ਦੇ ਸਰਹੱਦੀ ਪਿੰਡਾਂ ਵਿੱਚ ਬਹੁਤ ਵਿਨਾਸ਼ ਮਚਾਇਆ ਹੈ। ਭਾਰੀ ਮੀਂਹ ਅਤੇ ਡੈਮਾਂ ਤੋਂ ਪਾਣੀ ਛੱਡਣ ਕਾਰਨ ਬਮਿਆਲ, ਨਰੋਟ, ਜੈਮਲ ਸਿੰਘ ਅਤੇ ਹੋਰ ਖੇਤਰਾਂ ਵਿੱਚ ਪਿੰਡ ਡੁੱਬ ਗਏ ਹਨ, ਫਸਲਾਂ ਬਰਬਾਦ ਹੋ ਗਈਆਂ ਹਨ, ਰਾਹ ਟੁੱਟ ਗਏ ਹਨ ਅਤੇ ਲੋਕਾਂ ਨੂੰ ਘਰਾਂ ਤੋਂ ਬਾਹਰ ਕੱਢਣ ਦੇ ਲਈ ਐਨਡੀਆਰਐਫ ਅਤੇ ਫੌਜ ਵੀ ਲਗਾਈ ਗਈ ਹੈ। ਪਰ ਇਸ ਦੁੱਖ ਵਿੱਚ ਵੀ ਮਾਨ ਸਰਕਾਰ ਨੇ ਪਹਿਲੇ ਦਿਨ ਤੋਂ ਹੀ ਲੋਕਾਂ ਨਾਲ ਕੰਢੇ ਬਟੋਰਨ ਵਾਲੀ ਭੂਮਿਕਾ ਨਿਭਾਈ ਹੈ। ਰਾਹਤ ਸ਼ਿਵਰ ਲਗਾਏ ਗਏ ਹਨ, ਭੋਜਨ ਅਤੇ ਜ਼ਰੂਰੀ ਸਮਾਨ ਵੰਡੇ ਜਾ ਰਹੇ ਹਨ। ਹੁਣ ਇੱਕ ਅਜਿਹੀ ਖੁਸ਼ੀ ਵਾਲੀ ਖਬਰ ਜੋ ਕਿ ਇਸ ਦੁੱਖ ਵਿੱਚ ਰੋਸ਼ਨੀ ਵਾਂਗ ਹੈ। ਹੜ੍ਹ ਪ੍ਰਭਾਵਿਤ ਸਰਹੱਦੀ ਪਿੰਡ ਰਮਕਾਲਮਾ ਵਿੱਚ ਗ੍ਰਾਮ ਪੰਚਾਇਤ ਨੇ ਇੱਕ ਅਨਾਮ ਪਹਿਲ ਕੀਤੀ ਹੈ। ਪੂਰੇ ਪਿੰਡ ਨੂੰ ਵਾਈਫਾਈ ਨਾਲ ਜੋੜ ਦਿੱਤਾ ਗਿਆ ਹੈ। ਜੀ ਹਾਂ, ਇਹ ਪਠਾਨਕੋਟ ਜ਼ਿਲ੍ਹੇ ਦਾ ਪਹਿਲਾ ਪਿੰਡ ਹੈ ਜਿਸ ਨੂੰ ਪੂਰਨ ਰੂਪ ਵਿੱਚ ਵਾਈਫਾਈ ਸਹੂਲਤ ਮਿਲ ਗਈ ਹੈ। ਹੁਣ ਪਿੰਡ ਵਾਸੀ ਆਸਾਨੀ ਨਾਲ ਇੰਟਰਨੈਟ ਨਾਲ ਜੁੜ ਕੇ ਰਾਹਤ ਕੰਮਾਂ ਦੀ ਅਪਡੇਟ ਲੈ ਸਕਣਗੇ, ਆਨਲਾਈਨ ਸਹਾਇਤਾ ਮੰਗ ਸਕਣਗੇ ਅਤੇ ਆਪਣੇ ਪਰਿਵਾਰ ਨਾਲ ਜੁੜੇ ਰਹਿਣਗੇ। ਇਹ ਪਹਿਲ ਨਾ ਸਿਰਫ ਤਕਨੀਕੀ ਵਿਕਾਸ ਨੂੰ ਵਧਾਵਾ ਦੇਵੇਗੀ, ਸਗੋਂ ਹੜ੍ਹਾਂ ਵਿੱਚ ਵੀ ਲੋਕਾਂ ਨੂੰ ਜੁੜੇ ਰੱਖਣ ਵਾਲਾ ਕੰਮ ਹੈ। ਜਦੋਂ ਅਸੀਂ ਇਸ ਸੰਬੰਧ ਵਿੱਚ ਪਿੰਡ ਦੇ ਸਰਪੰਚ ਅਤੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਖੁਸ਼ੀ ਨਾਲ ਕਿਹਾ ਕਿ ਇਹ ਇੱਕ ਬਹੁਤ ਹੀ ਵੱਡੀ ਪਹਿਲ ਹੈ ਜੋ ਕਿ ਪਠਾਨਕੋਟ ਜ਼ਿਲ੍ਹੇ ਵਿੱਚ ਹੋਈ ਹੈ। ਉਹਨਾਂ ਨੇ ਵੀ ਇਸ ਨੂੰ ਲੋਕਾਂ ਲਈ ਵੱਡੀ ਸਹੂਲਤ ਦੱਸਿਆ ਅਤੇ ਕਿਹਾ ਕਿ ਸਰਕਾਰ ਹਰ ਹਾਲ ਵਿੱਚ ਲੋਕਾਂ ਨਾਲ ਖੜ੍ਹੀ ਹੈ।
ਨਹੀਂ, ਬਿਲਕੁਲ, ਅ, ਇੱਕ ਵਾਰ ਫੇਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ। ਮੇਰੀ ਵਿਧਾਨ ਸਭਾ ਦਾ ਅ, ਬੜਾ ਰੋਸ਼ਨ ਪਿੰਡ ਰਮਕਾਲਮਾ, ਅ, ਜਿੱਥੇ ਅ, ਸਰਪੰਚ ਭੈਣ ਜੀ ਸਰੋਜ ਕੁਮਾਰੀ ਤੇ ਸਾਰੀ ਇਹਨਾਂ ਦੀ ਪੰਚਾਇਤ ਤੇ ਪਿੰਡ ਦੇ ਅ, ਸਮੂਹ ਸਾਡੇ ਅ, ਸੂਝਵਾਨ ਪਿਆਰੇ ਅ, ਲੋਕ ਹਾਜ਼ਰ ਨੇ। ਸੋ ਅੱਜ ਮੈਨੂੰ ਖੁਸ਼ੀ ਹੈ ਕਿ B S N L ਵੱਲੋਂ ਇੱਕ ਬੜਾ ਸ਼ਾਨਦਾਰ ਤੋਹਫਾ ਅ, ਸਾਡੇ ਜ਼ਿਲ੍ਹੇ ਨੂੰ ਔਰ ਮੇਰੇ ਹਲਕੇ ਨੂੰ ਮਿਲਿਆ। ਮੇਰਾ ਇਹ ਪਿੰਡ ਰਮਕਾਲਮਾ ਅ, ਜਿਹੜਾ ਅੱਜ ਤੋਂ ਅ, ਜਿੱਥੇ ਵਾਈਫਾਈ ਜਿਹੜਾ ਹੈ ਉਹ B S N L ਵੱਲੋਂ ਪ੍ਰੋਵਾਈਡ ਕਰਾਇਆ ਗਿਆ, ਬਿਲਕੁਲ ਫ੍ਰੀ ਹੋਏਗਾ ਔਰ ਇਹਦੀ ਅ, ਜਿਹੜੀ ਢੁਕਵੀਂ ਅ, ਜਿਹੜੀ ਪੇਮੈਂਟ ਵੀ ਹੈ ਪੰਚਾਇਤ ਵੱਲੋਂ B S N L ਨੂੰ ਅ, ਦਿੱਤੀ ਗਈ ਹੈ। ਸੋ ਸਭ ਤੋਂ ਪਹਿਲਾਂ ਤਾਂ ਮੈਂ ਪੰਚਾਇਤ ਦਾ, ਭੈਣ ਜੀ ਦਾ ਅ, ਧੰਨਵਾਦ ਕਰਦਾ ਕਿ ਇਹਨਾਂ ਨੇ ਬੜੀ ਅੱਛੀ ਅ, ਸੋਚ ਦਾ ਪ੍ਰਗਟਾਵਾ ਕੀਤਾ। ਤੋਂ ਵਿਸ਼ੇਸ਼ ਤੌਰ ਤੇ ਸਾਡਾ ਜਿਹੜਾ ਇਹ ਅ, ਸਰਹੱਦੀ ਇਲਾਕਾ, ਇਹਨਾਂ ਪਿੰਡਾਂ ਦੇ ਅੰਦਰ ਵੈਸੇ ਵੀ ਨੈਟਵਰਕ ਕਈ ਵਾਰ ਵੀਕ ਹੁੰਦਾ। ਸੋ ਉਹ ਬੱਚੇ ਜਿਨ੍ਹਾਂ ਬੱਚਿਆਂ ਨੇ ਅ, ਕਿਸੇ ਵੀ ਤਰ੍ਹਾਂ ਦੇ ਇਮਤਿਹਾਨ ਦੀ ਸਟੱਡੀ ਕਰਨੀ ਆ, ਕਿਸੇ ਵੀ ਤਰ੍ਹਾਂ ਦੇ ਅ, ਇਮਤਿਹਾਨ ਦੇ ਵਿੱਚ ਜਾ ਕੇ ਬਹਿਣਾ ਆ, ਉਹਦੀ ਤਿਆਰੀ ਕਰਨੀ ਆ, ਸੋ ਅੱਜ ਕੱਲ੍ਹ ਆਨਲਾਈਨ ਸਿਸਟਮ ਹੈ, ਤੁਸੀਂ ਅ, ਕੋਈ ਮਟੀਰੀਅਲ ਕੱਢਣਾ, ਕਿਸੇ ਅ, ਬਾਰੇ ਸਟੱਡੀ ਕਰਨੀ ਹੈ, ਤੁਸੀਂ ਆਪਣੇ ਐਗਜ਼ਾਮ ਦੀ ਤਿਆਰੀ ਕਰਨੀ ਹੈ, ਆਪਣੇ ਟੈਸਟ ਦੀ ਤਿਆਰੀ ਕਰਨੀ ਹੈ। ਸੋ ਇਹ ਖਾਸ ਕਰਕੇ ਉਹਨਾਂ ਗਰੀਬ ਬੱਚਿਆਂ ਨੂੰ ਮੈਂ ਸਮਝਦਾ ਕਿ ਬੜੀ ਵੱਡੀ ਇੱਕ ਨਿਆਮਤ ਹੈ ਔਰ ਇਹ ਪੂਰਾ ਪਿੰਡ ਅੱਜ ਅ, ਰਮਕਾਲਮਾ ਪਿੰਡ ਜਿਹੜਾ, ਸਾਰੇ ਪਿੰਡ ਨੂੰ ਵਧਾਈ ਵੀ ਮੇਰੇ ਵੱਲੋਂ, ਔਰ ਇਹ ਸਾਡੇ ਹਲਕੇ ਦਾ ਪਹਿਲਾ ਪਿੰਡ ਬਣਿਆ ਜਿਹੜਾ ਅ, ਮਤਲਬ ਅ, ਮੈਂ ਕਹਿ ਸਕਦਾ ਵੀ ਉਹ B S N L ਵੱਲੋਂ ਜਿਹੜਾ ਅੱਜ ਉਹਨਾਂ ਨੂੰ ਅ, ਜਿਹੜਾ ਪ੍ਰੋਵਾਈਡ ਕਰਾਇਆ ਗਿਆ ਔਰ ਵਾਈਫਾਈ। ਔਰ ਮੈਨੂੰ ਉਮੀਦ ਹੈ ਕਿ ਅ, ਅਸੀਂ ਹੋਰ ਵੀ ਅੱਗੇ ਵਧਾਂਗੇ, ਬਾਕੀ ਪੰਚਾਇਤਾਂ ਵੀ ਇਹ 'ਚ ਰੁਚੀ ਅ, ਜਿਹੜੀਆਂ ਉਹ ਲੈਣ। ਸੋ ਅ, ਪੂਰੀ ਤਰ੍ਹਾਂ B S N L ਵੱਲੋਂ ਅ, ਬੜੇ ਥੋੜੇ ਅਮਾਉਂਟ ਦੇ ਉੱਤੇ ਮਤਲਬ ਜਿਹੜਾ ਆ ਉਹ ਲੋਕਾਂ ਨੂੰ ਵੱਡੀ ਫੈਸਿਲਿਟੀ ਜਿਹੜੀ ਆ ਉਹ ਮਤਲਬ ਦਿੱਤੀ ਗਈ ਆ। ਸੋ ਫਿਰ ਦੁਬਾਰਾ ਪਿੰਡ ਨੂੰ ਬਹੁਤ ਬਹੁਤ ਮੁਬਾਰਕ, ਔਰ ਮੈਂ ਉਮੀਦ ਕਰਦਾ ਕਿ ਬਾਕੀ ਪੰਚਾਇਤਾਂ ਵੀ ਇਸ ਪਾਸੇ ਵੱਲ ਆਪਣਾ ਸਮਝਦਾਰੀ ਬਣਾ ਕੇ ਆਪਣੇ ਪਿੰਡ ਦੇ ਲੋਕਾਂ ਨੂੰ, ਅ, ਬੱਚਿਆਂ ਨੂੰ ਜਿਹੜਾ ਆ ਉਹ ਸਸ ਮਤਲਬ ਫ੍ਰੀ ਜਿਹੜਾ ਵਾਈਫਾਈ ਉਹ ਪ੍ਰੋਵਾਈਡ ਕਰਾਉਣਗੇ।
ਮੰਤਰੀ ਸਾਹਿਬ, ਇਹ ਜਿਹੜੇ ਮੈਡੀ ਮੇਗਾ ਮੈਡੀਕਲ ਕੈਂਪ ਲਗਾਏ ਜਾ ਰਹੇ, ਇਹਨਾਂ ਬਾਰੇ ਵੱਡੇ ਫਾਇਦੇ ਜਿਹੜੇ ਲੋਕਾਂ ਨੂੰ ਇਹਨਾਂ ਦੇ ਹੋਣ ਵਾਲੇ ਆ?
ਬਿਲਕੁਲ, ਅ, ਕਿਉਂਕਿ ਹੜ੍ਹਾਂ ਦਾ ਪਾਣੀ ਸਹਿਜੇ ਸਹਿਜੇ ਹੁਣ ਉਤਰ ਗਿਆ, ਪਰ ਉਹ ਪਾਣੀ ਦੇ ਜ਼ਖਮ ਜਿਹੜੇ ਆ, ਪਾਣੀ ਦਾ ਹੜ੍ਹਾਂ ਦਾ ਜਿਹੜਾ ਉਹ ਅ, ਮਤਲਬ ਨੁਕਸਾਨ ਹੈ, ਅ, ਉਹਦੀ ਭਰਪਾਈ ਦੇ ਲਈ ਮਾਨ ਸਾਹਿਬ ਲਗਾਤਾਰ ਅ, ਉਹਨੂੰ ਅ, ਹਰ ਘੜੀ ਹਰ ਪਲ ਉਹਨੂੰ ਮੋਨੀਟਰ ਕਰ ਰਹੇ ਆ। ਸੋ ਅ, ਵੱਡੇ ਪੈਮਾਨੇ ਤੇ ਸਮਾਜ ਸੇਵੀ ਜਥੇਬੰਦੀਆਂ ਨੇ ਵੀ, ਲੋਕਾਂ ਨੇ ਵੀ ਬਹੁਤ ਵੱਡਾ ਸਹਿਯੋਗ ਦਿੱਤਾ। ਸੋ ਮਾਨ ਸਾਹਿਬ ਦੀ ਸਰਕਾਰ ਨੇ ਸਪੈਸ਼ਲ ਗਰਦੌਰੀਆਂ, ਅ, ਚਾਹੇ ਉਹ ਫਸਲਾਂ ਦੀਆਂ ਨੇ, ਚਾਹੇ ਉਹ ਘਰ ਟੁੱਟੇ ਆ ਉਹਨਾਂ ਦਾ ਡਿਮਾਰਕੇਸ਼ਨ ਹੋ ਰਹੀ ਆ, ਚਾਹੇ ਕਿਸੇ ਦੇ ਪਸ਼ੂ ਰੁੜੇ ਆ, ਸੋ ਵੱਖ-ਵੱਖ ਮੋਰਚਿਆਂ ਤੇ ਕੰਮ ਚੱਲ ਰਿਹਾ। ਪਰ ਇੱਕ ਵੱਡਾ ਕੰਮ ਜਿਹੜਾ ਆ ਵੀ ਜਦੋਂ ਹੜ੍ਹ ਆਉਂਦੇ ਆ ਤੇ ਹੜ੍ਹਾਂ ਤੋਂ ਬਾਅਦ ਇੱਕ ਬਿਮਾਰੀ ਫੈਲਣ ਦਾ ਖਦਸ਼ਾ ਰਹਿੰਦਾ, ਸੋ ਉਹਨੂੰ ਕਵਰ ਕਰਨ ਦੇ ਲਈ ਮੈਗਾ ਮੈਡੀਕਲ ਜਿਹੜੇ ਉਹ ਕੈਂਪ ਨੇ ਉਹ ਅ, ਲਾਏ ਜਾ ਰਹੇ ਆ। ਪਿਛਲੇ ਲਗਭਗ ਵੀਹ ਪੱਚੀ ਦਿਨਾਂ ਤੋਂ ਲੱਗ ਰਹੇ ਆ, ਪਰ ਪਿਛਲੇ ਕੱਲ ਤੋਂ ਅਸੀਂ ਜਿਹੜਾ ਬਕਾਇਦਾ ਕੱਲ ਵੀ ਚਾਰ ਪਿੰਡਾਂ ਦੇ ਅੰਦਰ ਤੇ ਅੱਜ ਵੀ ਚਾਰ ਪਿੰਡਾਂ 'ਚ ਅ, ਰਮਕਾਲਮਾ, ਅ, ਆਪਣਾ ਅ, ਬਸਾਊ ਬਾੜਮਾ, ਫਰਵਾਲ ਤੇ ਮਝੀਰੀ ਜੱਟਾਂ ਦੇ ਅੰਦਰ ਜਿਹੜੇ ਵੱਡੇ ਕੈਂਪ ਲਾਏ ਆ। ਸੋ ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਇਹਨਾਂ ਕੈਂਪਾਂ ਦਾ ਵੱਧ ਤੋਂ ਵੱਧ ਲਾਭ ਉਠਾਉਣ, ਤਾਂ ਜੋ ਕਿਸੇ ਵੀ ਤਰ੍ਹਾਂ ਦਾ ਅ, ਇਕੱਲਾ ਦਵਾਈਆਂ ਨਹੀਂ ਦਿੱਤੀਆਂ ਜਾ ਰਹੀਆਂ, ਬਲਕਿ ਫੋਗਿੰਗ ਮਸ਼ੀਨਾਂ ਦੇ ਰਾਹੀਂ ਸਪਰੇਅ ਵੀ ਕੀਤੀ ਜਾ ਰਹੀ ਹੈ, ਲਾਰਵੇ ਵੀ ਨਸ਼ਟ ਕੀਤੇ ਜਾ ਰਹੇ ਆ। ਸੋ ਕਿਸੇ ਵੀ ਤਰ੍ਹਾਂ ਦੀ ਕੋਈ ਸਰਕਾਰ ਵੱਲੋਂ ਅ, ਕਮੀ ਨਹੀਂ ਰਹਿਣ ਦਿੱਤੀ ਜਾਏਗੀ। ਸੋ ਲੋਕਾਂ ਨੂੰ ਨਾ ਮੈਡੀਕਲ ਕੈਂਪਾਂ ਦਾ ਵੱਧ ਤੋਂ ਵੱਧ ਲਾਭ ਉਠਾਉਣਾ ਚਾਹੀਦਾ।
ਮੇਰੇ ਹਿਸਾਬ ਨਾਲ ਬਹੁਤ ਹੀ ਅ, ਅੱਛੀ ਫੈਸਿਲਿਟੀ ਹੈ ਜਿਹੜੀ ਇਸ ਪਿੰਡ ਨੂੰ ਮਿਲੀ ਹੈ, ਔਰ ਸਪੈਸ਼ਲੀ ਇਹ ਪਿੰਡ ਤੇ ਬਾਰਡਰ ਦੇ ਕੰਢੇ ਤੇ ਹੀ ਹੈ। ਇਹ ਇਲਾਕਾ ਇਦਾਂ ਦਾ ਹੈ ਕਿ ਦਰਿਆ ਦੇ ਹੜ੍ਹ ਦੇ ਕਾਰਨ ਤੇ ਬਿਲਕੁਲ ਹੀ ਵਾਂਝਾ ਰਹਿ ਜਾਂਦਾ ਹੈ। ਸਾਡੇ ਨੈਟ ਦੀ ਫੈਸਿਲਿਟੀ ਦੇ ਕਰਕੇ ਇੱਥੋਂ ਦੇ ਬੱਚੇ ਜਿਹੜੇ ਆ ਹੁਣ online free of cost study ਕਰ ਸਕਣਗੇ, ਜਿਹੜੇ ਨੀਟ ਦਾ ਪੇਪਰ ਦੇ ਰਹੇ ਆ ਜਾਂ ਜੇਈ ਮੇਨਸ ਦਾ ਦੇ ਰਿਹਾ ਜਾਂ ਹੋਰ ਵੀ ਆਨਲਾਈਨ ਜਿਹੜੀ ਸਟੱਡੀਜ਼ ਹੁੰਦੀ ਆ ਉਹ ਦੇ ਰਿਹਾ। ਈਵਨ ਕੋਈ ਬੁਕਿੰਗ ਕਰਨੀ ਹੈ, ਕੋਈ ਫਾਰਮ ਭਰਨਾ ਹੈ, ਉਹ ਘਰ ਬੈਠੇ ਕਰ ਸਕਦੇ ਆ, ਜਿਹਦੇ ਲਈ ਉਹਨਾਂ ਨੂੰ ਸ਼ਾਇਦ ਇੱਥੋਂ ਦਸ ਪੰਦਰਾਂ ਕਿਲੋਮੀਟਰ ਦੂਰ ਜਾਣਾ ਪੈਂਦਾ ਸੀਗਾ।
ਕੁਝ ਜਿਵੇਂ ਦੇ ਵੀ ਪਿੰਡ।
ਤੇ ਕੁਛ ਹੜ੍ਹ ਦੇ ਕਾਰਨ ਕੁਛ ਚੀਜ਼ਾਂ ਸਾਡੀਆਂ ਜਿਹੜੀ ਡਾਊਨ ਹੋਈਆਂ, ਜਿਸ ਤਰ੍ਹਾਂ ਕੋਈ ਕੇਬਲਾਂ ਬਿਲਕੁਲ ਹੀ ਰੁੜ ਗਈਆਂ, ਉਹਦੀ ਰਿਪੇਅਰ ਚੱਲੇ ਕਰਦੀ ਹੈ। ਮੈਕਸਿਮਮ ਅਸੀਂ ਅਪਲਿਫਟ ਕਰਤੇ ਆ, ਲੇਕਿਨ ਫਿਰ ਵੀ ਜਿਹੜੇ ਹੈਗੇ ਆ, ਉਹ ਅਸੀਂ ਕਰੇ ਕਰਨੇ।
ਬਹੁਤ ਧੰਨਵਾਦੀ ਹਾਂ ਤੁਹਾਡਾ ਕਿ ਤੁਸੀਂ ਸਾਡੇ ਪਿੰਡ ਆਏ ਹੋ ਤੇ ਤੁਹਾਡੇ ਪਿੰਡ ਆਉਣ ਤੇ ਅਸੀਂ ਬਹੁਤ ਧੰਨਵਾਦੀ ਹਾਂ। ਅੱਜ ਸਾਡੇ ਨਾਲ ਸਾਡੇ ਬੀ ਐਸ ਐਨ ਐਲ ਦੇ ਏ ਜੀ ਐਮ ਸਾਹਿਬ ਨੇ, ਹੋਰ ਉਹਨਾਂ ਦੇ ਜਿੰਨੇ ਵੀ ਟੀਮ ਦੇ ਮੈਂਬਰ ਹੈ ਉਹ ਆਏ ਆ। ਮੰਤਰੀ ਸਾਹਿਬ ਅੱਜ ਸਾਡੇ ਇੱਥੇ ਆਏ, ਸੈਕਟਰੀ ਸਾਹਿਬ ਆਏ ਨੇ। ਤੇ ਅੱਜ ਜਿਹੜਾ ਆ ਉਹ ਅ, ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਅ, ਸਾਡੇ ਪਿੰਡ ਲਈ ਇੱਕ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡਾ ਪੂਰਾ ਅ, ਪਿੰਡ ਹੈ ਜਿਹੜਾ ਉਹ ਅੱਜ ਅਸੀਂ ਵਾਈਫਾਈ ਕੀਤਾ ਹੈ ਤੇ ਅ, ਸਾਰੇ ਪਿੰਡ ਨੂੰ ਅਸੀਂ ਜਿਹੜੇ ਬੀ ਐਸ ਐਨ ਐਲ ਦੇ ਅਸੀਂ ਕਨੈਕਸ਼ਨ ਜਿਹੜੇ ਆ ਵਾਈਫਾਈ ਦੇ ਉਹ ਆਪਣੇ ਪਿੰਡ ਦਿੱਤੇ ਆ। ਅ, ਇਹ ਸਾਡੇ ਦਿਮਾਗ 'ਚ ਵੈਸੇ ਅ, ਪਿੱਛੋਂ ਜਦੋਂ ਲੋਕਡਾਊਨ ਹੋਇਆ ਉਦੋਂ ਬੱਚਿਆਂ ਨੂੰ ਪੜ੍ਹਾਈ ਦੇ ਰਿਲੇਟਡ ਬੜੀ ਪ੍ਰੋਬਲਮ ਆਈ ਹੈ, ਕਿਉਂਕਿ ਸਾਡਾ ਇੱਕ ਬਾਰਡਰ ਏਰੀਏ ਦੇ ਨਾਲ ਪਿੰਡ ਹੋਣ ਕਰਕੇ ਇੱਥੇ ਨੈਟਵਰਕ ਦੇ ਬੜੇ ਪ੍ਰੋਬਲਮ ਆਏ ਹੈ ਤੇ ਉਹ ਚੀਜ਼ ਨੂੰ ਦਿਮਾਗ 'ਚ ਉਸ ਟਾਈਮ ਤੇ ਹੈ ਹੀ। ਤੇ ਅੱਜ ਚਲੋ ਅਗਰ ਅਸੀਂ ਅ, ਸਰਪੰਚ ਬਣੇ ਆ, ਪੰਜ ਸੱਤ ਮਹੀਨੇ ਹੋਏ ਆ ਸਾਨੂੰ ਸਰਪੰਚ ਬਣੇ, ਤੇ ਸਾਡੇ ਦਿਮਾਗ 'ਚ ਮੇਰੇ ਅ, ਇਹੋ ਹੀ ਸਾਡੀ ਪੂਰੀ ਪੰਚਾਇਤ ਦੇ ਦਿਮਾਗ 'ਚ ਕਿ ਅਸੀਂ ਆਪਣੇ ਪਿੰਡ ਨੂੰ ਪਹਿਲੇ ਤਾਂ ਵਾਈਫਾਈ ਕਰੀਏ ਤਾਂ ਹੀ ਉਹ ਜਿਹੜੇ ਬੱਚੇ ਆ ਉਹ ਗਰੀਬ ਘਰਾਂ ਦੇ ਬੱਚੇ ਆ ਉਹ ਪੜ੍ਹ ਸਕਣ। ਤੇ ਮੈਂ ਅ, ਬੜਾ ਧੰਨਵਾਦੀ ਹਾਂ ਮੰਤਰੀ ਸਾਹਿਬ ਹੋਣਾ ਦਾ। ਉਹਨਾਂ ਨਾਲ ਅਸੀਂ ਇਹ ਚੀਜ਼ ਬਾਰੇ ਡਿਸਕਸ ਕੀਤੀ ਸੀ ਤੇ ਉਹਨਾਂ ਕਿਹਾ ਸੀ ਕੋਈ ਗੱਲ ਨਹੀਂ, ਤੁਸੀਂ ਜੋ ਅ, ਲੋੜ ਪੈਂਦੀ ਹੈ ਤੁਸੀਂ ਉਹ ਸਾਡੀ ਦੱਸੋ ਸਾਨੂੰ, ਅਸੀਂ ਉਹ ਤੁਹਾਡਾ ਕਰਕੇ ਤੁਹਾਨੂੰ ਦਾਂਗੇ ਵਾਈਫਾਈ। ਅੱਜ ਉਹ ਖੁਦ ਆਪ ਆਏ ਆ ਤੇ ਉਹਨਾਂ ਦਾ ਉਦਘਾਟਨ ਕੀਤਾ ਆ ਤੇ ਅੱਜ ਤੋਂ ਜਿਹੜਾ ਅਸੀਂ ਆਪਣੇ ਪਿੰਡ ਨੂੰ ਵਾਈਫਾਈ ਪੂਰਾ ਕਰਤਾ।